ਪ੍ਰਦਰਸ਼ਨ ਹੋਈ ਜਾਂਦਾ ਹੈ, ਕੀ ਕਹਿਣਾ ਚਾਹੁੰਦੇ ਹੋ? ਪੰਚਾਇਤੀ ਚੋਣਾਂ 'ਚ ਰਿਸਕ ਲਈ ਜਾਂਦੇ ਆ, ਦੇ ਨਹੀਂ ਰਹੇ ਐਨਓਸੀ, ਤੁਸੀਂ ਜਾ ਕੇ
ਦੇਖੋ, ਬੜਾ ਸ਼ਰੇਆਮ ਧੱਕਾ ਸਰਕਾਰ ਕਰ ਰਹੀ ਹੈਗੀ। ਅੱਜ ਮਤਲਬ ਕੀ ਤਰੀਕ ਹੋ ਗਈ ਜੀ? ਅੱਜ 1 ਤਰੀਕ ਹੋ ਗਈ। 4 ਤਰੀਕ ਤੱਕ ਆਪਾਂ ਕਾਗਜ਼ ਭਰਨੇ ਹੈਗੇ। ਕੱਲ ਨੂੰ ਦੋ ਸਰਕਾਰੀ ਛੁੱਟੀਆਂ ਨੇਗੀਆਂ, ਪਰਸੋਂ ਵੀ ਛੁੱਟੀਆਂ ਨੇ। ਇੱਥੇ ਜਿੰਨੇ ਵੀ ਬੰਦੇ ਖੜੇ ਨੇ, ਹੱਥ ਖੜੇ ਕਰਕੇ ਪੁੱਛ ਲਓ ਵੀ ਆਮ ਆਦਮੀ ਪਾਰਟੀ ਵਾਲਾ ਕੋਈ ਹੈਗਾ ਇੱਥੇ? ਆਮ ਆਦਮੀ ਪਾਰਟੀ ਵਾਲਾ ਹੈਗਾ ਕੋਈ? ਆਮ ਆਦਮੀ ਪਾਰਟੀ ਵਾਲਾ ਇੱਕ ਵੀ ਬੰਦਾ ਨਹੀਂ ਹੈਗਾ। ਇਹਦਾ ਕੀ ਮਤਲਬ ਬਣਿਆ ਜੀ ਕਿ ਆਮ ਆਦਮੀ ਪਾਰਟੀ ਵਾਲਿਆਂ ਵਾਸਤੇ ਇੱਕ ਹੋਰ ਖਿੜਕੀ ਖੁੱਲੀ ਹੋਈ ਹੈ, ਜਿੱਥੋਂ ਉਹ ਬੀਡੀਓ ਸਾਹਿਬ ਕਹਿੰਦੇ ਨੇ ਜੀ ਅਸੀਂ ਗਏ ਹੋਏ ਸੀਗੇ ਕੋਰਟ ਦੇ ਵਿੱਚ, ਸਾਨੂੰ ਕੋਰਟ ਤੋਂ ਸੰਮਨ ਆਏ ਹੋਏ ਨੇਗੇ, ਸਾਨੂੰ ਸਾਰਾ ਦਿਨ ਕੋਰਟ 'ਚ ਲਾਤਾ। ਤੇ ਆਮ ਆਦਮੀ ਪਾਰਟੀ ਵਾਲਿਆਂ ਦੇ ਕਾਗਜ਼ ਕਿਵੇਂ ਭਰੇ ਗਏ ਨੇਗੇ? ਇੱਥੇ ਕੱਲੇ ਤੇ ਕੱਲੇ ਅਕਾਲੀ ਦਲ ਵਾਲੇ ਬੰਦੇ ਕਿਉਂ ਇੱਥੇ ਖੜੇ ਨੇਗੇ?
ਹਾਂ ਜੀ।
ਤੋਂ ਇਹ ਅਸੀਂ ਸਵਾਲ ਪੁੱਛਦੇ ਆਂਗੇ ਪ੍ਰਸ਼ਾਸਨ ਤੋਂ, ਡੀਸੀ ਸਾਹਿਬ ਤੋਂ, ਬੀਡੀਓ ਸਾਹਿਬ ਤੋਂ, ਐਸਡੀਐਮ ਸਾਹਿਬ ਤੋਂ, ਬੀਬਾ ਬਲਜਿੰਦਰ ਕੌਰ ਤੋਂ, ਜਿਹੜੀ ਇੱਕ ਮੰਤਰੀ ਹੈਗੀ ਹੈ ਸਰਕਾਰ ਦੇ ਵਿੱਚ, ਜਿਹਦੇ ਮੁੱਖ ਮੰਤਰੀ ਨੇ ਇਹ ਕਿਹਾ ਹੈਗਾ ਵੀ ਇੱਥੇ ਕੋਈ ਧੱਕਾ ਨਹੀਂ ਹੁੰਦਾ। ਬੀਬੀ ਬਲਜਿੰਦਰ ਕੌਰ ਕੋਲੇ ਸਾਰੇ ਪਹਿਲਾਂ ਬੀਡੀਓ, ਏਡੀਸੀ ਸਾਰੇ ਬੈਠ ਕੇ ਤੇ ਜਿਹੜੇ ਜਿਹੜੇ ਪਿੰਡ ਉਹਨਾਂ ਨੇ ਰਿਜ਼ਰਵ ਕਰਾਉਣੇ ਆ, ਉੱਥੇ ਉਹਨਾਂ ਨੇ ਰਿਜ਼ਰਵ ਕਰਾਏ ਨੇ, ਜਿੱਥੇ ਜਿੱਥੇ ਉਹਨਾਂ ਦੇ ਤਕੜੇ ਬੰਦੇ ਨੇ, ਉੱਥੇ ਉਹਨਾਂ ਨੇ ਜਨਰਲ ਕਰਾਏ ਨੇ। ਉਹਦੇ ਬਾਵਜੂਦ ਇਹ ਹਾਲ ਹੋਇਆ ਹੋਇਆਗਾ ਕਿ ਜਿਹੜੇ ਆਪੋਜੀਸ਼ਨ ਵਾਲੇ ਬੰਦੇ ਨੇਗੇ, ਖਾਸ ਕਰਕੇ ਅਕਾਲੀ ਦਲ ਵਾਲੇ ਬੰਦੇ, ਉਹਨਾਂ ਨੂੰ ਅੰਦਰ ਨਹੀਂ ਇੱਥੇ ਵੜਨ ਦਿੱਤਾ ਜਾ ਰਿਹਾ ਤੇ ਉਹਨਾਂ ਦੇ ਕਾਗਜ਼ ਨਹੀਂ ਭਰਾਏ ਜਾ ਰਹੇ।
ਸਰ, ਜੇ ਇਹ ਨਹੀਂ ਦਿੰਦੇ ਅਕਾਲੀ ਦਲ ਵਾਲਿਆਂ ਨੂੰ, ਤੁਹਾਡੀ ਕੀ ਰੁਖ ਹੋਊ?
ਅਕਾਲੀ ਦਲ ਵਾਲੇ ਨੇ ਇਹ, ਐ ਕਿਵੇਂ ਨਹੀਂ ਦਿੰਦੇ?
ਜੇ ਨਹੀਂ ਦਿੱਤਾ ਜੀ ਫਿਰ?
ਹਾਂ, ਇੱਥੇ ਬੈਠਾਂਗੇ। ਮੈਨੂੰ ਵਿਸ਼ਵਾਸ ਦਵਾਇਆ ਗਿਆ ਐਸਐਚਓ ਸਾਹਿਬ ਨੇ ਤੇ ਬੀਡੀਓ ਸਾਹਿਬ ਨੇ ਵੀ ਓਵਰ ਟਾਈਮ ਅੱਜ ਵੀ ਲੱਗੂਗਾ, ਕੱਲ ਨੂੰ ਭਾਵੇਂ ਸਰਕਾਰੀ ਛੁੱਟੀ ਹੈ, ਕੱਲ ਨੂੰ ਵੀ ਇੱਥੇ ਬੈਠਣਗੇ। ਮੈਂ ਵੀ ਇੱਥੇ ਹੀ ਆਂਗਾ, ਤਲਵੰਡੀ ਸਾਬੋ ਹੀ ਰਹਿਣਾ ਮੈਂ ਇਹਨਾਂ ਦੇ ਵਿੱਚ ਹੀ ਰਹੂੰਗਾ ਅੱਜ ਲੋਕਾਂ ਦੇ ਵਿੱਚ, ਤੇ ਓਨੀ ਦੇਰ ਮੈਂ ਇੱਥੋਂ ਜਾਂਦਾ ਨਹੀਂ ਜਿੰਨੀ ਦੇਰ ਇਹਨਾਂ ਦੇ ਸਾਰਿਆਂ ਦੇ ਫਾਰਮ ਨਹੀਂ ਭਰੇ ਜਾਂਦੇ।
ਕੁਲਦੀਪ ਸਿੰਘ ਜੀ।
ਪਿੰਡ ਕਿਹੜਾ?
ਜੱਜਲ ਜੀ।
ਕੀ ਮਸਲਾ ਜਾਮ ਲਾਇਆ ਤਲਵੰਡੀ ਸਾਹਿਬ?
ਤਲਵੰਡੀ ਸਾਹਿਬ ਜਾਮ ਜੀ, ਇਹ ਬੀਡੀਓ ਦਫ਼ਤਰ ਦੇ ਬਿਲਕੁਲ ਸਾਹਮਣੇ ਲਾਇਆ ਸੀਗਾ ਜੀ। ਜਾਮ ਲਾਉਣ ਦਾ ਕਾਰਨ ਕੱਲ ਤੋਂ ਇਹ ਸਾਨੂੰ ਪਰੇਸ਼ਾਨ ਕਰ ਰਿਹਾ, ਨਾ ਤਾਂ ਐਨਓਸੀ ਦੇ ਰਹੇ ਆ, ਨਾ ਚੁੱਲ੍ਹਾ ਟੈਕਸ ਦੇ ਰਹੇ ਆ। ਸਾਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ। ਬੀਡੀਓ ਦਫ਼ਤਰ ਦੇ ਵਿੱਚ ਅੱਜ ਤੇ ਮੰਨ ਲਓ 12-1 ਵਜੇ ਦੀ ਕੋਈ ਪਾਣੀ ਦਾ ਪ੍ਰਬੰਧ ਨਹੀਂ ਸੀ, ਵਾਸ਼ਰੂਮ ਕਿਤੇ ਸਾਫ਼ ਸਫਾਈ ਕੁਝ ਵੀ ਨਹੀਂ, ਬਹੁਤ ਬੁਰਾ ਹਾਲ ਆ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਸਾਡਾ ਇਹ ਵੀ ਸਾਨੂੰ ਐਨਓਸੀ ਦੇ ਚੁੱਲ੍ਹਾ ਟੈਕਸ ਦੀ ਜਿਹੜੀ ਕਾਗਜ਼ੀ ਕਾਰਵਾਈ ਆ ਟਾਈਮ ਨਾਲ ਕੀਤੀ ਜਾਵੇ।
ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਆ ਜੀ।
ਚੁੱਲ੍ਹਾ ਟੈਕਸ।
ਪਿੰਡ ਬਹਿਮਣ ਕੌਰ ਸਿੰਘ ਆ ਜੀ।
ਆਹ ਜਾਮ ਲਾਇਆ, ਕਿੱਥੇ ਜਾਮ ਲਾਇਆ, ਕੀ ਮਾਮਲਾ ਹੈ?
ਜਾਮ ਤਲਵੰਡੀ ਸਾਬੋ ਲਾਈ ਬੀਡੀਓ ਬਲਾਕ ਅੱਗੇ। ਸਾਡੇ ਤਲਵੰਡੀ ਬਲਾਕ ਦੇ 64-65 ਪਿੰਡ ਆ ਜੀ। ਇੱਥੇ 2 ਦਿਨ ਹੋ ਗਏ, ਲੋਕ ਤੰਗ ਹੋਈ ਜਾਂਦੇ ਹੈਗੇ। ਨਾ ਕਿਸੇ ਨੂੰ ਐਨਓਸੀ ਮਿਲਦੀ ਹੈ, ਨਾ ਕਿਸੇ ਨੂੰ ਚੁੱਲ੍ਹਾ ਟੈਕਸ ਮਿਲਦਾ ਹੈਗਾ। ਜਈ ਆਪਦਾ ਪਿੰਡਾਂ 'ਚ ਫਿਰਦੇ ਆ, ਪਤਾ ਨਹੀਂ ਕੀ ਕਰਦੇ ਆ ਕੀ ਨਾ। ਤੇ ਅਸੀਂ 2 ਦਿਨ ਹੋ ਗਏ ਭੁੱਖੇ ਤੇ ਆਏ ਇੱਥੇ। ਸਾਡੇ ਫਾਰਮ ਕੱਲ ਦੇ 11 ਵਜੇ ਦੇ ਫੜੇ ਇਹਨਾਂ ਨੇ। ਪਹਿਲਾਂ ਕੱਲ ਕਹੀ ਗਿਆ ਕਿ ਘੰਟੇ ਨੂੰ ਫੜਾਉਣੇ, ਘੰਟੇ ਨੂੰ ਫੜਾਉਣੇ ਆ। ਅੱਜ ਕਹਿੰਦੇ 10 ਵਜੇ, ਕੱਲ ਕਹਿੰਦੇ ਕੱਲ ਨੂੰ 10 ਵਜੇ ਫੜਾਵਾਂਗੇ। ਹੁਣ ਵੀ 3-4 ਵੱਜ ਗਏ, ਹਜੇ ਤਾਈਂ ਕੋਈ ਕਿਸੇ ਦੀ ਸੁਣਵਾਈ ਨਹੀਂ ਹੋਈ। ਲੋਕ ਇੱਥੇ ਤੰਗ ਹੋਈ ਜਾਂਦੇ, ਲੋਕ ਭੁੱਖੇ ਤੇ ਬੈਠੇ ਹੈਗੇ। ਇਹ ਰਾਮ ਨਾਲ ਅੰਦਰ ਬਾੜ ਡਾਈ ਬੈਠੇ ਆ ਜੀ।
ਪਾਣੀ ਦਾ ਪ੍ਰਬੰਧ ਵੀ ਹੁਣ ਕੀਤਾ ਗਿਆ।
ਤੇ ਕੋਈ ਇੱਥੇ ਪਾਣੀ ਦਾ ਪ੍ਰਬੰਧ ਨਹੀਂਗਾ। ਲੋਕ ਤਿਹਾਏ ਮਰੀ ਜਾਂਦੇ ਹੈਗੇ, ਇੰਨਾ ਦੁਖੀ ਹੈਗੇ। ਸਰਪੰਚ ਪੰਚ ਸਭ ਇੱਥੇ ਤੰਗ ਆ, ਨਾਲ ਇਕੱਠੇ ਆ ਸਾਰੇ, ਇੱਥੇ ਹੋਈ ਜਾਂਦੇ ਆ, ਦੁਖੀ ਹੋਈ ਜਾਂਦੇ ਲੋਕ। ਕੋਈ ਸੁਣਵਾਈ ਨਹੀਂ ਹੋਈ ਹਜੇ ਤਾਈਂ। ਤੇ ਜਿਹੜੇ ਬੰਦਿਆਂ ਦੀ ਪਹੁੰਚ ਹੈਗੀ, ਉਹ ਆਪਦਾ ਫੋਨ ਫਾਨ ਕਰਾ ਕੇ ਤੇ ਅੰਦਰੋਂ ਫੜ ਕੇ ਕਾਗਜ਼ ਲੈ ਜਾਂਦੇ ਹੈਗੇ, ਜਿਹੜੇ ਕੋਈ ਸਰਕਾਰ ਦੇ ਹੈਗੇ ਆ ਪਹੁੰਚ ਮਾੜੀ ਮੋਟੀ, ਨੇੜੇ ਆ ਬੰਦੇ। ਤੇ ਦੂਜੇ ਕਿਸੇ ਬੰਦੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ ਜੀ। ਤੇ ਜਿੰਨਾ ਚਿਰ ਸਾਡੀ ਕੋਈ ਇੱਥੇ ਸੁਣਵਾਈ ਨਹੀਂ ਹੁੰਦੀ, ਓਨਾ ਚਿਰ ਅਸੀਂ ਸੜਕ ਤੇ ਧਰਨਾ ਲਾ ਕੇ ਰੱਖਾਂਗੇ, ਓਨਾ ਚਿਰ ਅਸੀਂ ਉੱਠਦੇ ਨਹੀਂ ਜੀ।
ਜਾਮ ਲਾਇਆ ਹੋਇਆ ਤੁਸੀਂ ਮਤਲਬ?
ਜਾਮ ਅਸੀਂ ਇਸੇ ਕਾਰਨ ਹੀ ਲਾਇਆ ਜੀ ਵੀ ਸਾਡੇ ਫਾਰਮ ਜਿਹੜੇ ਅੰਦਰ ਫੜੇ ਆ ਜਿਹਦੇ, ਉਹ ਫਾਰਮ ਸਾਡੇ ਫੜਾਉਣ, ਆਪਦਾ ਅਗਲਾ ਫਾਰਮ ਜਮ੍ਹਾਂ ਕਰਾਵੇ। ਤੇ ਜਿਹਦੇ ਫਾਰਮ ਅਜੇ ਫੜੇ ਨਹੀਂ ਜਾਂ ਜਿਹਦੇ ਫਾਰਮਾਂ ਤੇ ਸਾਈਨ ਹੀ ਨਹੀਂ ਕਰੇ, ਉਹਨਾਂ ਦੇ ਸਾਈਨ ਕਰਨ ਇਹ, ਤੇ ਜਿਹਦੇ ਫੜੇ ਨਹੀਂ ਉਹਨਾਂ ਦੇ ਫਾਰਮ ਫੜਨ।
ਨਾ ਕੀ ਮਾਮਲਾ, ਕਿਉਂ ਕਹਿਣਾ ਚਾਹੁੰਦੇ ਹੋ?
ਮਾਮਲਾ ਤਾਂ ਵੋਟਾਂ ਦਾ ਹੀ। ਇਹਨਾਂ ਨੇ ਪਹਿਲਾਂ ਤਾਂ ਲੋਕਾਂ ਨੂੰ ਹੀ ਲੜਾਇਆ ਉਸਨੇ, ਕਿਸੇ ਪਿੰਡ ਕਿਵੇਂ ਕਰਤਾ, ਕਿਸੇ ਕਿਵੇਂ ਕਰਤਾ। ਤੇ ਹੁਣ ਲੋਕ ਤੰਗ ਹੋਈ ਜਾਂਦੇ। ਫਾਰਮ ਭਰਨ ਪਿੱਛੇ ਇਹਨਾਂ ਨੇ ਇੰਨੇ ਫੈਨਿਲਟੀਆਂ ਕਰੀਆਂ ਗਈਆਂ, ਜਿੰਨੀਆਂ ਵੀ ਕਹਦੇ ਜੀ, ਓਨੇ ਅਗਲੇ ਤੋਂ ਕਾਗਜ਼ ਹੀ ਨਹੀਂ ਪੂਰੇ ਹੁੰਦੇ। ਹੁਣ ਜਾਣ ਕੇ ਜਾਣ ਕੇ ਅੰਦਰ ਸੱਦ ਰਹੇ ਹੈਗੇ, ਜਾਣ ਕੇ ਵੀ ਸੜਕ ਤੋਂ ਉੱਠ ਖੜਨ, ਜਾਣ ਕੇ ਇਸ ਗੱਲ ਦੇ ਮਾਰੇ ਅੰਦਰ ਸੱਦ ਰਹੇ ਆ ਲੋਕਾਂ ਨੂੰ। ਕੋਈ ਹਜੇ ਮੁਲਾਜ਼ਮ ਇੱਥੇ ਨਹੀਂ ਆਇਆ, ਕੋਈ ਕਾਗਜ਼ ਦੇਣ ਨੂੰ ਤਿਆਰ ਨਹੀਂ ਇਹ ਕੋਈ। ਹਜੇ ਤਾਈਂ ਸਾਨੂੰ 2 ਦਿਨ ਹੋ ਗਏ, ਕੋਈ ਸਾਨੂੰ ਕਾਗਜ਼ ਨਹੀਂ ਮਿਲਿਆਗਾ।